ਫਾਸਟ ਟੈਗ ਦੇ ਵਿੱਚੋਂ ਰੀਚਾਰਜ ਕਹਿੰਦੇ ਖਤਮ ਆ ਇਹ ਕਹਿੰਦੇ। ਅਸੀਂ ਕਿਹਾ ਚਲੋ ਸਾਈਡ ਤੇ ਲਾ ਕੇ ਅੱਗੇ ਅਸੀਂ ਰੀਚਾਰਜ ਕਰਦੇ ਹਾਂ, ਤੁਸੀਂ ਬੋਲੋ। ਅਸੀਂ ਸਾਈਡ ਤੇ ਲਾਉਣ ਲਈ ਗੱਡੀ ਇਹਨਾਂ ਦਾ ਅੱਗਾ ਚਲਾਇਆ, ਪਿੱਛੋਂ ਇੱਕ ਜਣੇ ਨੇ ਡੰਡਾ ਮਾਰਿਆ ਜੀ ਬਹੁਤ ਖਿੱਚ ਕੇ ਇਹਦੇ ਤੇ।
ਇਹਨਾਂ ਦਾ ਕੀ ਹੱਕ ਸੀ ਪਾਈਪਾਂ ਨਾਲ ਕੁੱਟਣ ਦਾ? ਇਹਨਾਂ ਦਾ ਕਿੱਡਾ ਗਲਤ ਕੰਮ ਆ, ਪਾਈਪਾਂ ਨਾਲ ਕੁੱਟ ਰਹੇ ਆ ਇਹ।
ਇਹ ਤੇ ਇਹਨਾਂ ਦੀਆਂ ਜਿਹੜੀਆਂ ਕੁੜੀਆਂ ਬੈਠੀਆਂ ਨੇ, ਇੱਕ ਉਹ ਚੂੜੇ ਜਿਹੇ ਵਾਲੀ ਕੁੜੀ ਆ ਬਾਈ ਤੇ ਮੁੰਡਾ ਇੱਕ ਜਿਹੜਾ ਮੁੰਡਾ ਮੋਟਾ ਆ, ਉਹ ਉਹ ਦੋਵੇਂ ਜਣਿਆਂ ਨੇ ਡਾਂਗ ਚੱਕ ਕੇ ਪਹਿਲਾਂ ਮੇਰੇ ਮਾਰੀ ਆ ਜੀ। ਮੇਰੇ ਭੂਆ ਜੀ ਨੇ, ਗੁਰਸਿੱਖ ਨੇ, ਉਹਨਾਂ ਦੀ ਦਸਤਾਰ ਤਾਰ ਕੇ ਬੇਅਦਬੀ ਕੀਤੀ ਆ ਇਹਨਾਂ ਨੇ ਜੀ।
ਆ ਸਾਰੇ ਗਵਾਹ ਹੈਗੇ।
ਆ ਦਸਤਾਰ ਮੈਂ ਦੁਬਾਰੇ ਬੰਨੀ ਦਸਤਾਰ ਕਿਹਨੇ ਮਾਰੀ ਲਾ ਕੇ ਉਹਨਾਂ ਨੇ ਮਤਲਬ
ਸਾਡਾ ਸਾਡਾ ਕੀ ਲੱਗਦਾ? ਸਾਨੂੰ ਜੇ ਲੋੜ ਹੋਊ ਅਸੀਂ ਥਾਣੇ ਲੈ ਜਾਂਗੇ, ਜੇ ਨਹੀਂ ਲੋੜ ਹੋਊ ਨਹੀਂ ਲਿਆਵਾਂਗੇ।
ਇਹਨਾਂ ਨੇ ਸਾਡੇ ਡੰਡੇ ਲਾਉਣ ਦਾ ਕੀ ਮਤਲਬ ਸੀ?
ਤੇਰਾ ਕੀ ਮਤਲਬ ਹੈ ਆਰਡਰ ਦੇਣ ਦਾ?
ਅਸੀਂ ਖਾਲੀ ਹੱਥ ਖੜੇ ਹਾਂ ਉਰੇ।
ਵੀ ਥਾਣੇ ਅਸੀਂ ਤੇਰੇ ਕਹੇ ਤੋਂ ਨਹੀਂ ਆਵਾਂਗੇ।
ਇੰਨੀ ਇਹਨਾਂ ਰਿਕੁਐਸਟ ਕੀਤੀ ਕਿ ਅਸੀਂ ਰੀਚਾਰਜ ਗੱਡੀ ਅੱਗੇ ਕਰਕੇ ਕਰ ਲੈਂਦੇ ਆ ਤਾਂ ਤੁਸੀਂ ਸਕੈਨ ਕਰ ਲਿਓ। ਗੱਡੀ ਅੱਗੇ ਕਰਨ ਦੇ ਸਾਰ ਹੀ ਇਹਨਾਂ ਨੇ ਡਾਂਗ ਮਾਰ ਕੇ ਗੱਡੀ ਨਵੀਂ ਗੱਡੀ ਤੇ ਡੈਮੇਜ ਪਾਤਾ ਔਰ ਗੁਰਸਿੱਖ ਪਰਿਵਾਰ ਦੇ ਨਾਲ ਹੱਥੋਂ ਪਾਈ ਹੋਏ ਆ, ਉਹਨਾਂ ਦੀ ਇਨਸਲਟ ਕੀਤੀ ਆ ਔਰ ਇੱਥੋਂ ਤੱਕ ਕਿ ਮਾਰਨ ਤੱਕ ਵੀ ਗਏ ਨੇ।
ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਵੱਲੋਂ ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ। ਇਸ ਕਰਕੇ ਅਸੀਂ ਨਾਲ ਉਹਨਾਂ ਤੇ ਬੇਅਦਬੀ ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ। ਜਿੰਨਾ ਚਿਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀ ਗੀ, ਓਨਾ ਚਿਰ ਬੀਕੇਯੂ ਖੋਸਾ ਨੂੰ ਇਹ ਟੋਲ ਫ੍ਰੀ ਰਹੂਗਾ।
ਖਤਮ ਆ ਇਹ ਕਹਿੰਦੇ। ਅਸੀਂ ਕਿਹਾ ਚਲੋ ਸਾਈਡ ਤੇ ਲਾ ਕੇ ਅੱਗੇ ਅਸੀਂ ਰੀਚਾਰਜ ਕਰਦੇ ਹਾਂ, ਤੁਸੀਂ ਬੋਲੋ। ਅਸੀਂ ਸਾਈਡ ਤੇ ਲਾਉਣ ਲਈ ਗੱਡੀ ਇਹਨਾਂ ਦਾ ਅੱਗਾ ਚਲਾਇਆ, ਪਿੱਛੋਂ ਇੱਕ ਜਣੇ ਨੇ ਡੰਡਾ ਮਾਰਿਆ ਜੀ ਬਹੁਤ ਖਿੱਚ ਕੇ ਇਹਦੇ ਤੇ। ਫੇਰ ਅਸੀਂ ਜਾ ਕੇ ਪੁੱਛਿਆ, ਮੈਂ ਕਿਹਾ ਤੁਹਾਡਾ ਇਹ ਮਤਲਬ ਕੀ ਹੈ, ਜਾਂ ਅਸੀਂ ਕਹਿ ਰਹੇ ਹਾਂ ਤੁਹਾਨੂੰ ਅਸੀਂ ਰੀਚਾਰਜ ਕਰਾ ਕੇ ਤੁਹਾਡਾ ਪ- ਕਾਰਡ ਭਰ ਦੇਗੇ ਕਿ ਨਹੀਂ। ਇਹ ਨਾਲ ਦੀ ਨਾਲ ਟੁੱਟ ਕੇ ਪੈ ਗਏ। ਜਦੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ ਕਰਾਓ ਤੁਸੀਂ, ਤੁਹਾਡਾ ਮਤਲਬ ਕੀ ਆ, ਤੁਹਾਡਾ ਬੁਲਾਓ ਮੈਨੇਜਰ। ਇਹ ਤੇ ਇਹਨਾਂ ਦੀਆਂ ਜਿਹੜੀਆਂ ਕੁੜੀਆਂ ਬੈਠੀਆਂ ਨੇ, ਇੱਕ ਉਹ ਚੂੜੇ ਜਿਹੇ ਵਾਲੀ ਕੁੜੀ ਆ ਬਾਈ ਤੇ ਮੁੰਡਾ ਇੱਕ ਜਿਹੜਾ ਮੁੰਡਾ ਮੋਟਾ ਆ, ਉਹ ਉਹ ਦੋਵੇਂ ਜਣਿਆਂ ਨੇ ਡਾਂਗ ਚੱਕ ਕੇ ਪਹਿਲਾਂ ਮੇਰੇ ਮਾਰੀ ਆ ਜੀ। ਮੇਰੇ ਭੂਆ ਜੀ ਨੇ, ਗੁਰਸਿੱਖ ਨੇ, ਉਹਨਾਂ ਦੀ ਦਸਤਾਰ ਤਾਰ ਕੇ ਬੇਅਦਬੀ ਕੀਤੀ ਇਹਨਾਂ ਨੇ। ਸਾਰਾ ਇਹਨਾਂ ਦੇ ਪਰਚਾ ਕਰਾਉਣਾ ਹੀ ਤੇ ਬੰਦ ਕਰਨਾ।
ਆਹ ਗੱਡੀ ਆ ਜੀ।
ਮੈਂ ਗੁਰਸੇਵਕ ਸਿੰਘ ਪਜਾਵਾ, ਤਹਿਸੀਲ ਅਬੋਹਰ, ਡਿਸਟ੍ਰਿਕਟ ਫਾਜ਼ਿਲਕਾ। ਅੱਜ ਜੋ ਇਹ ਮੰਦਭਾਗੀ ਘਟਨਾ ਇਹਨਾਂ ਨੇ ਟੋਲ ਵਾਲਿਆਂ ਨੇ ਬਠਿੰਡਾ ਮਲੋਟ ਰੋਡ ਤੇ ਕੀਤੀ ਆ, ਇਹ ਬੱਲੂਆਣਾ ਟੋਲ ਪਲਾਜ਼ਾ ਦੇ ਨਾਲ ਵੱਜਦਾ। ਇਸ ਟੋਲ ਪਲਾਜ਼ੇ ਤੇ ਫਾਸਟੈਗ ਦੇ ਵਿੱਚ ਰੀਚਾਰਜ ਖਤਮ ਹੋਣ ਦੀ ਵਜ੍ਹਾ ਕਰਕੇ ਇੱਕ ਇੰਨੀ ਇਹਨਾਂ ਰਿਕੁਐਸਟ ਕੀਤੀ ਕਿ ਅਸੀਂ ਰੀਚਾਰਜ ਗੱਡੀ ਅੱਗੇ ਕਰਕੇ ਕਰ ਲੈਂਦੇ ਹਾਂ ਤਾਂ ਤੁਸੀਂ ਸਕੈਨ ਕਰ ਦਿਓ। ਗੱਡੀ ਅੱਗੇ ਕਰਨ ਦੇ ਸਾਰ ਹੀ ਇਹਨਾਂ ਨੇ ਡਾਂਗ ਮਾਰ ਕੇ ਗੱਡੀ ਨਵੀਂ ਗੱਡੀ ਤੇ ਡੈਮੇਜ ਪਾਤਾ ਔਰ ਗੁਰਸਿੱਖ ਪਰਿਵਾਰ ਦੇ ਨਾਲ ਹੱਥੋਂ ਪਾਈ ਹੋਏ ਆ, ਉਹਨਾਂ ਦੀ ਇਨਸਲਟ ਕੀਤੀ ਆ ਔਰ ਇੱਥੋਂ ਤੱਕ ਕਿ ਮਾਰਨ ਤੱਕ ਵੀ ਗਏ ਨੇ। ਗੁਰਸਿੱਖ ਪਰਿਵਾਰ ਸੀ, ਡਾਂਗਾ ਵੀ ਮਾਰੀਆਂ ਇਹਨਾਂ ਨੇ। ਦੂਜੀ ਗੱਲ ਇਹ ਆ ਵੀ ਇਹ ਦਿਨ ਬਾ ਦਿਨ ਇਹੋ ਜਿਹੀਆਂ ਘਟਨਾਵਾਂ ਟੋਲਾਂ ਤੇ ਹੋ ਰਹੀਆਂ, ਕੀ ਇਹ ਗੁੰਡਾਗਰਦੀ ਕਰ ਰਹੇ ਨੇ? ਜਿਹੜਾ ਬੰਦਾ ਵੀਹ ਲੱਖ ਦੀ, ਤੀਹ ਲੱਖ ਦੀ ਗੱਡੀ ਲੈ ਸਕਦਾ, ਕੀ ਉਹ ਤੁਹਾਡਾ ਸੌ ਪੰਜਾਹ ਟੋਲ ਨਹੀਂ ਦੇ ਸਕਦਾ? ਇਹਨਾਂ ਸਰਾਸਰ ਧੱਕਾ ਕੀਤਾ। ਜਿੰਨਾ ਚਿਰ ਇਸ ਪਰਿਵਾਰ ਨੂੰ ਸੰਤੁਸ਼ਟੀ ਨਹੀਂ ਹੁੰਦੀ, ਓਨਾ ਚਿਰ ਲਈ ਇਹ ਟੋਲ ਅਣਮਿੱਥੇ ਸਮੇਂ ਲਈ ਬੰਦ ਕੀਤਾ ਗਿਆ। ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਇਸ ਗੱਲ ਤੇ ਸੀਰੀਅਸ ਲਿਆ ਜਾਵੇ ਇਸ ਗੱਲ ਨੂੰ, ਇਹ ਹਰ ਰੋਜ਼ ਦੀਆਂ ਘਟਨਾਵਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬੇਅਦਬੀ ਕੀਤੀ ਗਈ ਹੈ ਗੁਰਸਿੱਖ ਪਰਿਵਾਰ ਦੀ ਵੀ, ਅਸੀਂ ਉਸ ਤੇ ਬੇਅਦਬੀ ਦਾ ਪਰਚਾ ਵੀ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਮੈਂ ਕੁਲਦੀਪ ਸਿੰਘ ਮਹਿਤਾ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ, ਬੀਕੇਯੂ ਖੋਸਾ। ਜਿਹੜਾ ਬੱਲੂਆਣਾ ਟੋਲ ਪਲਾਜ਼ਾ ਹੈ, ਬਠਿੰਡਾ ਗੰਗਾ ਨਗਰ ਨੂੰ ਰੋਡ ਜਾਂਦੀ ਹੈ ਸੈਵਨ ਸੱਤ। ਅੱਜ ਜਿਹੜਾ ਕਿ ਉੱਥੇ ਘਟਨਾਕ੍ਰਮ ਹੋਇਆ ਹੈ, ਇੱਕ ਪਰਿਵਾਰ ਦੀ ਗੱਡੀ ਭੰਨੀ ਗਈ ਹੈ। ਉਹ ਇੱਧਰੋਂ ਆ ਰਹੇ ਸੀਗੇ ਤੇ ਅੱਗੇ ਉਹਨੇ ਹੋਰ ਰਜਿਸਟਰੀ ਕਰਾਉਣੀ ਸੀਗੀ, ਉੱਥੇ ਟਾਈਮ ਲਿਆ ਸੀ ਤਹਿਸੀਲ ਦੇ ਵਿੱਚ। ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਵੱਲੋਂ ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ। ਇਸ ਕਰਕੇ ਅਸੀਂ ਨਾਲ ਉਹਨਾਂ ਦੇ ਬੇਅਦਬੀ ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ, ਜਿੰਨਾ ਚਿਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀ ਗੀ, ਓਨਾ ਚਿਰ ਬੀਕੇਯੂ ਖੋਸਾ ਨੂੰ ਇਹ ਟੋਲ ਫ੍ਰੀ ਰਹੂਗਾ ਅਣਮਿੱਥੇ ਸਮੇਂ ਲਈ। ਬੀਕੇਯੂ ਖੋਸਾ ਜਿੰਦਾਬਾਦ, ਜਿੰਦਾਬਾਦ। ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ, ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ। ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ।